ਓਏ ਬੱਲੇ ਬੱਲੇ ਓਏ ਤੇਰੇ ਮਹਿੰਦਰਾ, ਓਏ ਤੂੰ ਤਾਂ ਛਾ ਗਿਆ। ਓਏ ਇਹ ਕਾਹਨੂੰ ਛਾਇਆ ਸੁੱਖਿਆ, ਓਏ ਛਾਇਆ ਤਾਂ ਸਤੌਜ ਵਾਲਾ। ਓਏ ਚੱਲ ਕੋਈ ਵੀ ਹੋਵੇ, ਓਏ ਜਿੱਤਾ ਹਾਰਦਾ ਇਹਦੀ ਵਿਆਹ। ਓਏ ਨਾਲੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਚੰਨੀ, ਓਏ ਕੱਲ ਤਾਂ ਇੱਥੋਂ ਤੂੰ ਜਿੱਤਿਆ ਸੀ, ਓਏ ਅੱਜ ਆਹ ਕੀ ਬਣ ਗਿਆ? ਓਏ ਸੌਖਿਆ, ਓਏ ਤਾਂ ਕਰਤਾਰ ਦੇ ਰੰਗ ਤੇ ਮਹਿੰਦਰ ਦੀ ਕਿਸਮਤ ਆ ਜਿਹੜੀ ਜਾਗ ਪਈ। ਓਏ ਹੁਣ ਤੂੰ ਕੀ ਸੋਚਣ ਲੱਗ ਗਿਆ? ਓਏ ਚੰਨੀ, ਓਏ ਮੈਂ ਤਾਂ ਐ ਸੋਚਦਾ ਸੀ ਵੀ ਕਰਤਾਰ ਦੇ ਰੰਗ ਤੇ ਸਾਡੀ ਕਿਸਮਤ ਕਿੱਦੇ ਜਾਗੂਗੀ। ਓਏ ਸਾਨੂੰ ਤਾਂ ਐਤਕੀ ਵੋਟਾਂ ਵੀ ਸਾਰੀਆਂ 1250 ਹੀ ਪਈ ਆ।